ਇਹ ਇੱਕ ਸਾਡੇ ਪੰਜਾਬੀਆਂ ਦੀ ਵੀ ਆਦਤ ਆ ਵੀ ਜਿਵੇਂ ਅਸੀਂ ਪੁਰਾਣੇ ਜ਼ਮਾਨੇ 'ਚ ਮੋਢਿਆਂ ਤੇ ਡਾਂਗ ਰੱਖਦੇ ਸੀ, ਤੇ ਇਸ ਕਰਕੇ ਜੇ ਕਬੱਡੀ ਖੇਡਦੇ ਹਾਂ, ਪੱਟਾਂ ਤੇ ਥਾਪੀਆਂ ਮਾਰਨਾ ਇੱਕ ਖੁਸ਼ੀ ਦਾ ਵੀ ਕੰਮ ਆ, ਇੱਕ ਅਸੀਂ ਇਹ ਸ਼ੋਅ ਕਰਦੇ ਹਾਂ ਵੀ ਅਸੀਂ ਪੂਰੇ ਤਿਆਰ ਹਾਂ ਖੇਡਣ। ਤੁਸੀਂ ਪੁਰਾਣੇ ਭਲਵਾਨ ਦੇਖੇ ਹੋਣੇ ਨੇ, ਉਹ ਕਿੱਡੇ ਕਿੱਡੇ ਘਿਓ ਦੁੱਧ ਖਾ ਕੇ ਕਿੱਡੇ ਕਿੱਡੇ ਲੱਗਦੇ ਸੀ, ਦੂਰੋਂ ਹੀ ਪਤਾ ਲੱਗਦਾ ਸੀ ਵੀ ਉਹ ਪਹਿਲਵਾਨ ਆਉਂਦੇ ਨੇ। ਅੱਜ ਕੱਲ੍ਹ ਤਾਂ ਪਲੇਅਰਾਂ ਨੂੰ ਕੱਪੜਿਆਂ 'ਚੋਂ ਲਾਹੇ ਤੇ ਫਿਰ ਦੱਸਣਾ ਪੈਂਦਾ ਵੀ ਇਹ ਐਥਲੈਟਿਕ ਦਾ, ਇਹ ਹਾਕੀ ਦਾ, ਇਹ ਕਬੱਡੀ ਦਾ। ਹਰਜੀਤ ਬਾਜੇਖਾਨਾ ਤੇ ਉਹਦੇ ਸਾਥੀ ਬਹੁਤ ਹੀ ਵਧੀਆ ਪਲੇਅਰ ਸੀ, ਪੰਜਾਬ ਨੂੰ ਉਹਨਾਂ ਤੇ ਮਾਣ ਸੀ ਤੇ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਸੀ ਜਦੋਂ ਗਰਾਊਂਡਾਂ 'ਚ ਆਉਂਦੇ ਸੀ। ਉਹ ਇੱਕ ਨੇਕ ਇਨਸਾਨ ਵੀ ਸੀ ਤੇ ਇੱਕ ਵਧੀਆ ਖਿਡਾਰੀ ਵੀ ਸੀ। ਮੈਨੂੰ ਨਹੀਂ ਲੱਗਦਾ ਵੀ ਉਹਦੇ ਵਰਗਾ ਕੋਈ ਹੁਣ ਪਲੇਅਰ ਇਸ ਵੇਲੇ ਹੈਗਾ। 74 'ਚ ਮੈਂ ਪਹਿਲੀ ਵਾਰ ਆਇਆ, 77 'ਚ ਆਇਆ, ਫਿਰ 80 'ਚ ਮੈਂ ਤੇ ਫਿੱਡੂ ਗ੍ਰੇਵਜੈਂਟ ਕਲੱਬ ਵੱਲੋਂ ਅਸੀਂ ਦੋਨੇ ਖੇਲਣ ਆਏ। ਉਸ ਵੇਲੇ ਇਹਨਾਂ ਨੇ ਸਾਨੂੰ ਥੋੜ੍ਹੇ ਜਿਹੇ ਪੈਸੇ ਦਿੱਤੇ ਸੀ, ਜਿਹੜੇ ਮੈਂ ਹਾਕੀ ਖੇਡਦਾ ਸੀ, ਮੇਰੀ ਗੇਮ ਹਾਕੀ 'ਚ ਬਹੁਤ, ਸੈਂਟਰ ਹਾਫ ਖੇਡਦਾ ਸੀ। ਕੁਦਰਤੀ ਮੈਂ ਗਵਰਨਮੈਂਟ ਕਾਲਜ 'ਚ ਦਾਖਲ ਹੋਇਆ, ਮੈਂ ਹਾਕੀ ਛੱਡ ਕੇ ਮੈਨੂੰ ਕਹਿੰਦੇ ਕਬੱਡੀ ਖੇਲ ਲਾ। ਉੱਥੇ ਜਿਹੜੇ ਤਕੜੇ ਤਕੜੇ ਪਲੇਅਰ ਸੀਗੇ ਨਾ, ਉਹਨਾਂ ਦੀ ਮੈਂ ਉਦਾਂ ਹੀ ਬਸ ਕਰਾ ਤੀ। ਮੈਨੂੰ ਆਪਣੇ ਆਪ ਨਹੀਂ ਪਤਾ, ਉਹ ਮੇਰੀ ਹਾਕੀ ਜਦ ਟੰਗਾ ਤੀ ਉਹਨਾਂ ਨੇ, ਮੈਨੂੰ ਨੀਕਰ ਪਾ ਕੇ ਇੱਧਰ ਨੂੰ ਤੋਰਤਾ। ਅਦਰਵਾਈਜ਼ ਪੰਡਤਾਂ ਦਾ ਮੁੰਡਾ ਕਿਵੇਂ ਕਬੱਡੀ ਖੇਡ ਲੈਂਦਾ?
ਕਬੱਡੀ ਪੰਜਾਬੀਆਂ ਦੀ ਹਰਮਨ ਪਿਆਰੀ ਖੇਡ ਹੈ। ਪੰਜਾਬ ਦੇ ਵਾਹਣਾਂ ਚੋਂ ਉੱਠ ਕੇ ਕਬੱਡੀ ਅੱਜ ਯੂਰਪ ਤੇ ਉੱਤਰੀ ਅਮਰੀਕਾ ਦੇ ਵਧੀਆ ਆਲਾ ਸਟੇਡੀਅਮਸ ਦੇ ਵਿੱਚ ਖੇਡੀ ਜਾ ਰਹੀ ਹੈ। ਇੱਕ ਜ਼ਮਾਨਾ ਸੀ ਕਿ ਕਬੱਡੀ 'ਚ ਕੱਪੀ ਤੋਂ ਬਿਨਾਂ ਕੋਈ ਇਨਾਮ ਨਹੀਂ ਸੀ ਹੁੰਦਾ। ਅੱਜ ਇਹੀ ਖੇਡ ਤੇ ਲੱਖਾਂ ਡਾਲਰ, ਲੱਖਾਂ ਪਾਉਂਡ ਖਰਚੇ ਜਾ ਰਹੇ ਨੇ ਔਰ ਪੇਸ਼ੇ ਦੇ ਤੌਰ ਤੇ ਅਪਣਾਈ ਜਾ ਰਹੀ ਹੈ। ਦੇਵੀ ਦਿਆਲ ਦਾ ਨਾਂ ਕਿਸੇ ਵੀ ਤਾਰੁਫ਼ ਦਾ ਮਹਿਤਾਜ ਨਹੀਂ। ਦੇਵੀ ਦਿਆਲ ਕਰਕੇ ਇਸ ਗੇਮ ਨੂੰ ਬੜਾ ਪ੍ਰਫੁੱਲਤ ਹੋਣ ਲਈ ਸਹਾਇਤਾ ਮਿਲੀ ਔਰ ਅੱਜ ਦੇਵੀ ਦਿਆਲ ਜੀ ਇੱਥੇ ਵੈਂਕੂਵਰ ਦੇ ਦੌਰੇ ਤੇ ਆਏ ਹੋਏ ਨੇ। ਉਹਨਾਂ ਨੂੰ ਸਨਮਾਨ ਕੀਤਾ ਗਿਆ ਇੱਕ ਨੌਜਵਾਨਾਂ ਦੇ ਗਰੁੱਪ ਨੇ ਔਰ ਸਾਡੇ ਨਾਲ ਉਹ ਗੱਲਬਾਤ ਕਰਨਗੇ। ਜੀ ਆਇਆਂ ਨੂੰ ਜੀ, ਸਵਾਗਤ ਹੈ।
ਮੈਂ ਖੁਸ਼ੀ ਹਾਂ ਵੀ ਮੈਂ ਅੱਜ ਤੁਹਾਡੇ ਵਿਚਕਾਰ ਇੱਥੇ ਆ ਕੇ ਗੇਮਜ਼ ਬਾਰੇ ਕੋਈ ਗੱਲ ਕਰ ਸਕਾਂ।
ਕਬੱਡੀ ਓਲੰਪਿਕ 'ਚ ਕਿਉਂ ਨਹੀਂ ਜਾਂਦੀ, ਕਦੋਂ ਜਾਏਗੀ?
ਕੋਸ਼ਿਸ਼ਾਂ ਜਾਰੀ ਨੇ। ਪਹਿਲਾਂ ਤਾਂ ਇਹ ਸਿਰਫ ਪੰਜਾਬ 'ਚ ਖੇਡੀ ਜਾਂਦੀ ਸੀ, ਫਿਰ ਇਹ ਤੋਂ ਬਾਅਦ ਹਰਿਆਣਾ, ਰਾਜਸਥਾਨ, ਦਿੱਲੀ ਦੇ ਏਰੀਏ ਨੇ ਕਵਰ ਕੀਤੇ। ਅੱਜ ਕੱਲ੍ਹ ਪੂਰੇ ਇੰਡੀਆ 'ਚ ਖੇਡੀ ਜਾਂਦੀ ਆ। ਹੁਣ ਇਹ ਉਹ ਤੋਂ ਬਾਅਦ ਜਿੱਦਾਂ ਮੈਂ 74 'ਚ ਅਸੀਂ ਟੀਮ ਲੈ ਕੇ ਆਏ ਇੰਗਲੈਂਡ, ਪੰਜਾਬ ਦੀ, ਇੰਡੀਆ ਦੀ, ਤੇ ਉਹ ਤੋਂ ਬਾਅਦ ਅੱਜ ਕੱਲ੍ਹ ਤਾਂ ਇਹ ਕੈਨੇਡਾ, ਅਮਰੀਕਾ ਤੇ ਇੰਗਲੈਂਡ 'ਚ ਬਹੁਤ ਹੀ ਪਾਪੂਲਰ ਹੋ ਗਈ। ਪਾਕਿਸਤਾਨ 'ਚ ਵੀ ਇਹਦੀ ਪਾਪੂਲੈਰਿਟੀ ਆ। ਇਹ ਗਵਰਨਮੈਂਟਾਂ ਜੇ ਰਲ ਕੇ ਕੋਸ਼ਿਸ਼ ਕਰਨ, ਇਹਦੀ ਪਹਿਲਾਂ ਓਲੰਪਿਕ ਗੇਮ ਤੋਂ ਪਹਿਲਾਂ ਇਹਨਾਂ ਨੂੰ ਏਸ਼ੀਅਨ ਗੇਮਜ਼ ਬਣਾਉਣੀ ਚਾਹੀਦੀ ਆ, ਈਵਨ ਕਾਮਨਵੈਲਥ ਗੇਮ ਬਣਾਉਣੀ ਪਹਿਲਾਂ ਚਾਹੀਦੀ ਆ, ਇਹ ਤੋਂ ਬਾਅਦ ਫਿਰ ਹੀ ਓਲੰਪਿਕ ਬਾਰੇ ਸੋਚਿਆ ਜਾ ਸਕਦਾ।
ਭਾਵੇਂ ਉਹ ਕ੍ਰਿਕਟ ਦਾ ਪਲੇਅਰ ਸੀ ਜੀ, ਭਾਵੇਂ ਉਹ ਬਾਸਕਟਬਾਲ ਦਾ ਪਲੇਅਰ ਸੀ, ਬੜੀ ਕੀਮਤ ਪੈਂਦੀ ਰਹੀ, ਹਾਲੇ ਵੀ ਪੈਂਦੀ ਹੈ। ਕਬੱਡੀ ਦੇ ਪਲੇਅਰਾਂ ਦੀ ਪਹਿਲਾਂ ਕੀਮਤ ਨਾ ਪਈ। ਅਸੀਂ ਸੁਣ ਰਹੇ ਹਾਂ ਕਿ ਤੁਸੀਂ ਜਾਂ ਫਿੱਡੂ ਨੇ ਇਹ ਗੱਲ ਸ਼ੁਰੂ ਕੀਤੀ ਕਿ ਕਬੱਡੀ ਦੇ ਪਲੇਅਰਾਂ ਦੀ ਹਜ਼ਾਰਾਂ ਜਾਂ ਲੱਖਾਂ ਡਾਲਰਾਂ ਜਾਂ ਰੁਪਈਆਂ 'ਚ ਕੀਮਤ ਪੈਣੀ ਚਾਹੀਦੀ ਹੈ। ਇਸ ਦੇ ਲਈ ਤੁਸੀਂ ਕੀ ਉੱਦਮ ਉਪਰਾਲੇ ਕੀਤੇ?
ਇਹ ਜ਼ਿਆਦਾ ਉੱਦਮ ਕਰਨ ਦੀ ਲੋੜ ਨਹੀਂ ਪਈ। ਕੁਦਰਤੀ ਜਿਹੜੀ ਕੋਈ ਗੱਲ ਸਟਾਰਟਿੰਗ ਹੁੰਦੀ ਆ, ਉਹਦੀ ਪਹਿਲਾਂ ਕੀਮਤ ਘੱਟ ਪੈਂਦੀ ਆ, ਜਿਉਂ-ਜਿਉਂ ਉਹਦੀ ਪਾਪੂਲੈਰਿਟੀ ਵਧੀ ਜਾਂਦੀ ਆ। ਪਹਿਲਾਂ ਇਹਦੀ ਪਾਪੂਲੈਰਿਟੀ ਪੰਜਾਬ 'ਚ ਹੀ ਸੀ ਤੇ ਉੱਥੇ ਵੀ ਸਾਨੂੰ ਖੁਸ਼ੀ ਹੁੰਦੀ ਸੀ ਵੀ ਥੋੜ੍ਹਾ ਜਿਹਾ ਪ੍ਰਾਈਜ਼ ਮਿਲਦਾ। ਕਿਲ੍ਹਾ ਰਾਏਪੁਰ ਦੀਆਂ ਗੇਮਾਂ 'ਚ ਜਿੱਦਾਂ ਹੁੰਦਾ ਸੀ, ਬੰਦਾ ਜਿਹੜਾ ਕਿਲ੍ਹਾ ਰਾਏਪੁਰ ਖੇਲਿਆ ਹੁੰਦਾ ਸੀ, ਉਹ ਸਮਝਦਾ ਸੀ ਵੀ ਮੈਂ ਬਹੁਤ ਹੀ ਜਿੱਦਾਂ ਮਿੰਨੀ ਓਲੰਪਿਕ ਖੇਲਿਆ ਆ, ਉੱਥੇ ਥੋੜ੍ਹੇ ਥੋੜ੍ਹੇ ਪੈਸੇ ਮਿਲਦੇ ਸੀ। ਇਹ ਤੋਂ ਬਾਅਦ ਫਿਰ ਮੈਂ ਤੇ ਫਿੱਡੂ 74 'ਚ ਮੈਂ ਪਹਿਲੀ ਵਾਰ ਆਇਆ, 77 'ਚ ਆਇਆ, ਫਿਰ 80 'ਚ ਮੈਂ ਉਹ ਗ੍ਰੇਵਜੈਂਟ ਕਲੱਬ ਵੱਲੋਂ ਅਸੀਂ ਦੋਨੇ ਖੇਲਣ ਆਏ। ਉਸ ਵੇਲੇ ਇਹਨਾਂ ਨੇ ਸਾਨੂੰ ਥੋੜ੍ਹੇ ਜਿਹੇ ਪੈਸੇ ਦਿੱਤੇ ਸੀ, ਜਿਹੜੇ ਕਿ ਸਾਡੇ ਵਾਸਤੇ ਬਹੁਤ ਚੰਗੇ ਲੱਗੇ ਸਾਨੂੰ, ਤੇ ਅਸੀਂ ਉਹ ਇੱਦਾਂ ਨਹੀਂ ਕਿਹਾ ਵੀ ਸਾਨੂੰ ਇੰਨੇ ਦਿਓ, ਉਹਨਾਂ ਨੇ ਆਪਣੇ ਆਪ ਹੀ ਦਿੱਤੇ। ਉਹ ਤੋਂ ਬਾਅਦ ਹੁਣ ਹਜ਼ਾਰਾਂ ਸੈਂਕੜੇ ਪਲੇਅਰ ਆਉਂਦੇ ਨੇ ਜਿਹੜੇ ਇੱਥੋਂ ਪਹਿਲਾਂ ਇੰਗਲੈਂਡ ਖੇਡਦੇ ਨੇ, ਫਿਰ ਟੋਰਾਂਟੋ ਖੇਡਦੇ ਨੇ, ਫਿਰ ਵੈਨਕੂਵਰ ਆਉਂਦੇ ਨੇ, ਫਿਰ ਅਮਰੀਕਾ ਖੇਡਦੇ ਨੇ ਤੇ ਕਾਫੀ ਪੈਸੇ ਲੈ ਕੇ ਜਾਂਦੇ ਨੇ।
ਹਰਜੀਤ ਬਾਜੇਖਾਨੇ ਦੇ ਸਵਰਗਵਾਸ ਹੋਣ ਨਾਲ ਕਬੱਡੀ ਦੀ ਗੇਮ ਨੂੰ ਕਿੰਨਾ ਘਾਟਾ ਪਿਆ ਤੇ ਕਿਵੇਂ ਪੂਰਾ ਹੋਏਗਾ?
ਹਰਜੀਤ ਬਾਜੇਖਾਨਾ ਤੇ ਉਹਦੇ ਸਾਥੀ ਬਹੁਤ ਹੀ ਵਧੀਆ ਪਲੇਅਰ ਸੀ। ਪੰਜਾਬ ਨੂੰ ਉਹਨਾਂ ਤੇ ਮਾਣ ਸੀ ਤੇ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਸੀ ਜਦ ਉਹ ਗਰਾਊਂਡਾਂ 'ਚ ਆਉਂਦੇ ਸੀ। ਉਹ ਇੱਕ ਨੇਕ ਇਨਸਾਨ ਵੀ ਸੀ ਤੇ ਇੱਕ ਵਧੀਆ ਖਿਡਾਰੀ ਵੀ ਸੀ ਤੇ ਉਹਦਾ ਘਾਟਾ ਪੂਰਾ ਤਾਂ ਕਰਨਾ ਇਸ ਵੇਲੇ ਤਾਂ ਮੈਨੂੰ ਨਹੀਂ ਲੱਗਦਾ ਵੀ ਉਹਦੇ ਵਰਗਾ ਕੋਈ ਹੁਣ ਪਲੇਅਰ ਇਸ ਵੇਲੇ ਹੈਗਾ। ਹਾਂ, ਉਹ ਤੋਂ ਕੋਈ ਹੋ ਸਕਦੇ ਨੇ, ਕੱਲ੍ਹ ਨੂੰ ਕੋਈ ਉਦੋਂ ਵਧੀਆ ਵੀ ਹੋ ਸਕੇ ਜਾਂ ਉਹ ਤੋਂ ਕੋਈ ਥੱਲੇ ਵਾਲਾ ਵੀ ਹੋ ਸਕੇ, ਪਰ ਜਿਹੜਾ ਹਰਜੀਤ ਸੀ ਉਹਦੀ ਗੇਮ ਨੂੰ ਸਾਰੀ ਦੁਨੀਆ ਪਸੰਦ ਕਰਦੀ ਸੀ। ਇੱਕ ਉਹ ਬਹੁਤ ਵਧੀਆ ਪਲੇਅਰ ਸੀ, ਉਹਦਾ ਸਾਨੂੰ ਬਹੁਤ ਘਾਟਾ ਪਿਆ ਪੰਜਾਬ ਨੂੰ, ਖਾਸ ਕਰਕੇ ਕਬੱਡੀ ਜਗਤ ਨੂੰ ਤਾਂ ਪੰਜਾਬੀਆਂ ਨੂੰ ਜਿਹੜੇ ਕਿ ਉਹਨੂੰ ਚਾਹੁੰਦੇ ਸੀ।
ਤੁਹਾਡੇ ਬੇਟੇ ਜੀ, ਤੁਹਾਡੇ ਸੁਪੁੱਤਰ ਟੋਨੀ ਦੀ ਮੌਤ ਦਾ ਜਿੱਥੇ ਜਿੱਥੇ ਵੀ ਪੰਜਾਬੀ ਲੋਕ ਬੈਠੇ ਸੀ ਉਹਨਾਂ ਨੂੰ ਅੰਤਾਂ ਦਾ ਦੁੱਖ ਹੋਇਆ। ਤੁਹਾਡੀ ਜ਼ਿੰਦਗੀ ਤੇ, ਤੁਹਾਡੀ ਗੇਮ ਤੇ ਜਾਂ ਗੇਮ ਨੂੰ ਟ੍ਰੇਨਿੰਗ ਦੇਣ ਤੇ ਹੁਣ ਜਿਹੜੀ ਤੁਸੀਂ ਅਕੈਡਮੀ ਖੋਲ੍ਹੀ ਹੈ, ਕਿਸ ਤਰੀਕੇ ਨਾਲ ਤੁਹਾਡਾ ਪ੍ਰਤੀਕਰਮ ਕੀ ਕੀ ਹੋਇਆ?
ਮੈਂ ਅਕੈਡਮੀ ਸ਼ੁਰੂ ਹੀ ਉਹ ਤੋਂ ਬਾਅਦ ਕੀਤੀ ਆ, ਉਹਦਾ ਨਾਂ ਹੀ ਅਲੰਕਾਰ ਟੋਨੀ ਅਕੈਡਮੀ ਰੱਖਿਆ ਤੇ ਉਹਦੇ 'ਚ ਅਸੀਂ ਉਹਦੇ ਨਾਂ 'ਤੇ ਉੱਥੇ ਜਿੰਮ ਬਣਾਇਆ। ਹਾਲਾਂਕਿ ਪੰਜਾਬ ਦੇ ਪਿੰਡਾਂ 'ਚ ਬਹੁਤ ਘੱਟ ਜਿੰਮ ਨੇ, ਪਰ ਅਸੀਂ ਬਹੁਤ ਵਧੀਆ ਨਹਿਰ ਦੇ ਕਿਨਾਰੇ ਜਿੰਮ ਬਣਾਇਆ ਤੇ ਉੱਥੇ ਅਸੀਂ ਬੱਚਿਆਂ ਨੂੰ ਸਿਲੈਕਟ ਕਰਾਂਗੇ ਤੇ ਉਹਨਾਂ ਦੀ ਡਾਈਟ ਦਾ ਪ੍ਰਬੰਧ ਕਰਾਂਗੇ, ਉਹਨਾਂ ਦੀ ਕੋਚਿੰਗ ਦਾ ਪ੍ਰਬੰਧ ਕਰਾਂਗੇ। ਤੇ ਉਹ ਸਾਡਾ ਏਰੀਆ ਇੱਕ ਬਹੁਤ ਵਧੀਆ ਏਰੀਆ ਜਿਹੜਾ ਕਿ ਨਹਿਰ ਦੇ ਕਿਨਾਰੇ ਆ, ਲੁਧਿਆਣੇ ਤੋਂ 30 ਕਿਲੋਮੀਟਰ ਤੇ ਚੰਡੀਗੜ੍ਹ ਸਾਈਡ ਨੂੰ ਜਾਈਏ ਨੀਲੋਂ ਦਾ ਪੁਲ ਆਉਂਦਾ ਤੇ ਉਦੋਂ 1 ਕਿਲੋਮੀਟਰ ਤੇ ਕੁੱਬੇ ਪਿੰਡ ਆ, ਨਹਿਰ ਦੇ ਉੱਤੇ ਸਾਡਾ ਸਟੇਡੀਅਮ ਆ ਤੇ ਉੱਥੇ ਹੀ ਸਾਡੀ ਅਕੈਡਮੀ ਚੱਲਦੀ ਆ। ਬਹੁਤ ਪਲੇਅਰ ਆਉਂਦੇ ਨੇ ਤੇ ਉਹਦੇ ਨਾਲ ਹੀ ਮੈਨੂੰ ਅੱਛਾ ਲੱਗਦਾ ਵੀ ਮੈਂ ਹੁਣ ਕੁਛ ਕਰ ਤਾਂ ਰਿਹਾ ਉਹਨਾਂ ਪਲੇਅਰਾਂ ਵਾਸਤੇ, ਜੇ ਮੈਂ ਟੋਨੀ ਵਾਸਤੇ ਨਾ ਕੁਛ ਕਰ ਸਕਿਆ, ਪਲੇਅਰਾਂ ਵਾਸਤੇ ਤਾਂ ਕੁਛ ਕਰ ਰਿਹਾ। ਤੇ ਉਹ ਪਲੇਅਰ ਜਿਹੜੇ ਮੈਨੂੰ ਆਪਣੇ ਬੱਚਿਆਂ ਵਰਗੇ ਲੱਗਦੇ ਨੇ ਤੇ ਜਿਹੜੇ ਜਦ ਤੁਸੀਂ ਜਾ ਕੇ ਦੇਖੋ ਸਵੇਰੇ ਸ਼ਾਮ ਉੱਥੇ ਗਰਾਊਂਡਾਂ 'ਚ 200-250 ਮੁੰਡਾ ਐਂ ਬੈਠਾ ਹੁੰਦਾ, ਮੈਨੂੰ ਵੇਟ ਕਰਦਾ ਹੁੰਦਾ ਜਾਂ ਮੈਂ ਉਹਨਾਂ ਦੀ ਵੇਟ ਕਰਦਾ, ਤੇ ਮੈਨੂੰ ਇੱਕ ਅੱਛਾ ਲੱਗਦਾ ਵੀ ਮੇਰੇ ਕੋਲ ਆਉਂਦੇ ਨੇ, ਮੈਂ ਇਹਨਾਂ ਨੂੰ ਜਿੰਨਾ ਵੀ ਮੈਂ ਕੁਛ ਦੱਸ ਸਕਾਂ, ਜਿੰਨਾ ਮੈਂ ਇਹਨਾਂ ਨੂੰ ਵੱਧ ਤੋਂ ਵੱਧ ਦੱਸਾਂ, ਟ੍ਰੇਨਿੰਗ ਦੇਵਾਂ ਤੇ ਇਹਨਾਂ ਨੂੰ ਇੱਕ ਕੰਪਲੀਟ ਇਨਸਾਨ ਬਣਾਵਾਂ ਤੇ ਇਹਦੇ ਨਾਲ ਇੱਕ ਚੰਗਾ ਖਿਡਾਰੀ ਬਣਾਵਾਂ।
ਪਰ ਇਹ ਗੱਲ ਸੱਚੀ ਹੈ ਵੀ ਕਬੱਡੀ ਵਾਲੇ 'ਚ ਜਿਮਨਾਸਟਿਕ, ਐਥਲੈਟਿਕਸ, 100 ਮੀਟਰ ਅਤੇ ਹੋਰ ਕਈ ਗੇਮਾਂ ਇਕੱਠੀਆਂ ਹੀ ਖੇਡ ਜਾਂਦਾ ਕਬੱਡੀ ਖੇਡ ਕੇ?
ਇਹ ਬਹੁਤ ਜ਼ਰੂਰੀ ਆ, ਸਟੈਮਨਾ ਹੋਣਾ ਬੜਾ ਜ਼ਰੂਰੀ ਆ, ਸਪੀਡ ਹੋਣੀ ਬੜੀ ਜ਼ਰੂਰੀ ਆ। ਸਪੀਡ ਦਾ ਮਤਲਬ ਆ ਤੁਸੀਂ ਐਥਲੈਟਿਕਸ ਬਾਡੀ ਹੋਵੇ, ਸਪੋਰਟਸ ਟੈਲੈਂਟ ਹੋਵੇ ਤੇ ਇਹਦੇ ਨਾਲ ਹੀ ਜਿਮਨਾਸਟਿਕ ਆਪਾਂ ਰੋਲ ਕਰਦੇ ਹਾਂ, ਕਈ ਵਾਰ ਗਿਰਦੇ ਹਾਂ, ਉੱਠਦੇ ਹਾਂ, ਜੇ ਆਪਾਂ ਫਲੈਕਸੀਬਿਲਟੀ ਨਹੀਂ ਆਪਣੇ 'ਚ ਆਪਾਂ ਕੋਈ ਗੇਮ ਨਹੀਂ ਖੇਲ ਸਕਦੇ। ਤੇ ਇਹ ਸਾਰੀਆਂ ਮੇਰਾ ਆਪਣਾ 100 ਮੀਟਰ ਦਾ ਰੈਕੋਰਡ ਸੀ, ਮੈਨੂੰ ਪ੍ਰਾਊਡ ਸੀ ਵੀ ਮੈਂ ਉੱਦਾਂ ਹੀ ਕੱਟ ਜਾਂਦਾ ਸੀ ਬੰਦਿਆਂ ਨੂੰ, ਤੇ ਜੋ ਉਸ ਵੇਲੇ ਦੀ ਗੱਲ ਆ ਜਦ ਮੈਂ ਖੇਡਦਾ ਹੁੰਦਾ ਸੀ। ਤੇ ਜਿਹਦੇ 'ਚ ਐਥਲੈਟਿਕ ਟੈਲੈਂਟ ਆ, ਸਪੋਰਟਸ ਟੈਲੈਂਟ ਆ, ਉਹ ਗੇਮ ਨੂੰ ਖੇਲ ਸਕਦਾ।
ਕੀ ਵਜ੍ਹਾ ਹੈ ਵੀ ਜਦੋਂ ਵੀ ਕਬੱਡੀ ਦਾ ਪਲੇਅਰ ਚੈਲੰਜ ਕਰਦਾ ਦੂਜੇ ਪਲੇਅਰ ਨੂੰ, ਪੱਟ ਤੇ ਥਾਪੀ ਮਾਰਦਾ?
ਇਹ ਇੱਕ ਐਕਸਾਈਟਡ ਹੋਣ ਵਾਸਤੇ ਕੁਛ ਨਾ ਕੁਛ ਕਰਨਾ ਪੈਂਦਾ। ਇਹ ਇੱਕ ਸਾਡੇ ਪੰਜਾਬੀਆਂ ਦੀ ਵੀ ਆਦਤ ਆ, ਜਿਵੇਂ ਅਸੀਂ ਪੁਰਾਣੇ ਜ਼ਮਾਨੇ 'ਚ ਮੋਢਿਆਂ ਤੇ ਡਾਂਗ ਰੱਖਦੇ ਸੀ, ਤੇ ਇਸ ਕਰਕੇ ਜਾਂ ਕਬੱਡੀ ਖੇਡਦੇ ਆ, ਪੱਟਾਂ ਤੇ ਥਾਪੀਆਂ ਮਾਰਨਾ ਇੱਕ ਖੁਸ਼ੀ ਦਾ ਵੀ ਕੰਮ ਆ। ਇੱਕ ਅਸੀਂ ਇਹ ਸ਼ੋਅ ਕਰਦੇ ਹਾਂ ਵੀ ਅਸੀਂ ਪੂਰੇ ਤਿਆਰ ਹਾਂ ਖੇਡਣ ਵਾਸਤੇ, ਤਿਆਰੀ ਸਾਡੀ ਪੂਰੀ ਆ, ਜੋਸ਼ ਵੀ ਸਾਨੂੰ ਵੱਧਦਾ ਜਦ ਥਾਪੀਆਂ ਮਾਰਦੇ ਹਾਂ।
ਤੁਸੀਂ ਜੇ ਮੈਂ ਕਹਾਂ ਕਬੱਡੀ ਦੇ ਦੁਨੀਆ ਦੇ ਜਿਹੜੇ ਮਸ਼ਹੂਰ ਰੇਡਰ ਨੇ, ਉਹਨਾਂ ਦੇ ਵਿੱਚੋਂ ਇੱਕ ਰੇਡਰ ਰਹੇ ਹੋ, ਔਰ ਰੇਡਰ ਦੀ ਗੁੱਡੀ ਵੱਧ ਚੜ੍ਹੀ ਹੈ, ਜਾਫੀ ਦੀ ਨਹੀਂ, ਕੀ ਗੱਲ?
ਨਹੀਂ, ਜਾਫੀ ਦੀ ਵੀ ਗੁੱਡੀ ਚੜ੍ਹਦੀ ਆ ਜਦੋਂ ਕਿਸੇ ਇਹੋ ਜਿਹੇ ਰੇਡਰ ਨੂੰ ਫੜਦਾ ਜਿਹਨੂੰ ਕੋਈ ਰੋਕ ਹੀ ਨਹੀਂ ਸਕਦਾ ਹੁੰਦਾ। ਪਰ ਈਵਨ ਇਹ ਗੱਲ ਆ ਵੀ ਰੇਡਰ ਜਿੰਨੇ ਵੀ ਤਕੜੇ ਪਲੇਅਰ ਨਾਂ ਹੋਏ ਨੇ, ਫਰਜ਼ ਕੀਤਾ ਤੁਸੀਂ ਹਰਜੀਤ ਦਾ ਨਾਂ ਲਿਆ, ਬਲਵਿੰਦਰ ਫਿੱਡੂ ਦਾ ਨਾਂ ਲਿਆ, ਤੁਸੀਂ ਮੇਰਾ ਵੀ ਲੈਂਦੇ ਹੋ, ਤੇ ਇਹ ਸਾਰੇ ਰੇਡਰਾਂ ਦੇ ਨਾਂ ਹੋਏ ਨੇ। ਜਾਫੀਆਂ ਦਾ ਵੀ ਨਾਂ ਬੜੀ ਔਖਾ ਪਕੜਨਾ, ਸਟਾਪ ਕਰਨੀ ਬਹੁਤ ਔਖੀ ਆ। ਪਰ ਪਤਾ ਨਹੀਂ ਕਿਉਂ ਲੋਕ ਥੋੜ੍ਹੇ ਜਿਹੇ ਰੇਡਰ ਜਦ ਜਾਂਦਾ ਉਹਨੂੰ ਜ਼ਿਆਦਾ ਫੜਾਉਣ 'ਚ ਤਾੜੀਆਂ ਮਾਰਦੇ ਨੇ, ਜਾਂ ਜਦੋਂ ਪੁਆਇੰਟ ਲੈ ਕੇ ਆਉਂਦਾ ਤਾਂ ਤਾੜੀਆਂ ਮਾਰਦੇ ਨੇ। ਲੋਕ ਐਕਸਾਈਟਡ ਵੱਧ ਹੁੰਦੇ ਨੇ।
ਹਰਜੀਤ ਬਾਜੇਖਾਨੇ ਵਰਗਾ ਤਾਂ ਪਲੇਅਰ ਕੋਈ ਨਾ ਹੋਇਆ ਤੇ ਨਾ ਹੋਣਾ ਜੀ, ਪਰ ਕੋਈ ਸਟਾਰ ਪਲੇਅਰ ਹੈ ਜਿਹੜਾ ਉਹਦੇ ਹਾਣ ਦਾ ਹੋ ਸਕੇ?
ਖੈਰ, ਉਹਦਾ ਤਾਂ ਮੁਕਾਬਲਾ ਕੋਈ ਨਹੀਂ ਕਰ ਸਕਦਾ। ਉਹ ਇੱਕ ਆਪਣੇ ਸਮੇਂ ਦਾ ਬਹੁਤ ਵਧੀਆ ਖਿਡਾਰੀ ਸੀ। ਮੁੰਡੇ ਬਹੁਤ ਅੱਛੇ ਨੇ। ਮੈਂ ਹੁਣ ਦੇਖਿਆ ਭਿੰਦਰ ਬਹੁਤ ਵਧੀਆ ਖੇਲਿਆ, ਮੰਗਾ ਬਹੁਤ ਵਧੀਆ ਖੇਲਿਆ, ਅੰਗਰੇਜ਼ ਬਹੁਤ ਵਧੀਆ ਖੇਲਿਆ, ਲਾਲੀ ਅੜੈਚਾ ਬਹੁਤ, ਸੰਦੀਪ ਵਧੀਆ ਖੇਲਿਆ, ਲੱਖਾ ਵਧੀਆ, ਦਲਜੀਤ ਤੱਖਰ ਵਧੀਆ ਖੇਲਿਆ ਤੇ ਕਿੰਦੋ ਵਧੀਆ ਖੇਲਿਆ। ਇਹ ਪਲੇਅਰ ਸਾਡੇ ਬਹੁਤ ਵਧੀਆ ਨੇ। ਈਵਨ ਸਾਡੇ ਮੁੰਡੇ ਦੋ ਤਿੰਨ, ਲਾਡੀ ਉਹਨੀ ਉਟਾਲਾਂ ਵਾਲੇ ਇੰਗਲੈਂਡ ਆਏ ਤੇ ਭੋਲੂ ਹੋਣੀ, ਉਹ ਵੀ ਇੱਥੇ ਵਧੀਆ ਪਰਫਾਰਮੈਂਸ ਦੇ ਕੇ ਗਏ ਨੇ। ਤੇ ਇਹਨਾਂ ਵਰਗੇ ਹੋਰ ਵੀ ਚੰਗੇ ਖਿਡਾਰੀ ਨੇ ਜਿਹੜੇ ਟਰਾਈ ਕਰ ਰਹੇ ਨੇ ਵੀ ਉਹ ਲੈਵਲ ਤੱਕ ਪਹੁੰਚੀਏ। ਇਹਨਾਂ ਚੋਂ ਦੇਖੋ ਕੌਣ ਕਿ ਉੱਥੇ ਪਹੁੰਚਦਾ।
ਤੁਸੀਂ ਜਿੱਥੇ ਕਬੱਡੀ ਦੇ ਸਟਾਰ ਪਲੇਅਰ ਰਹੇ ਹੋ, ਉੱਥੇ ਡਿਸਟ੍ਰਿਕਟ ਸਪੋਰਟ ਅਫਸਰ ਰਹੇ ਹੋ। ਕਿਹੜੇ ਟੂਰਨਾਮੈਂਟ ਨੇ ਜਾਂ ਉਹ ਕਿਹੜੇ ਸਮਾਗਮ ਨੇ ਜਿੱਥੇ ਕਬੱਡੀ ਦੀ ਬੱਲੇ ਬੱਲੇ ਹੋ ਰਹੀ ਹੈ ਤੇ ਹੋਏਗੀ?
ਮੈਂ ਪਹਿਲਾਂ 70 ਚ ਐਮਏ ਕਰਕੇ ਜੁਆਇਨ ਕੀਤਾ ਐਜ਼ ਏ ਕਬੱਡੀ ਕੋਚ। ਉਹ ਤੋਂ ਬਾਅਦ 86 ਚ ਮੈਂ ਡਿਸਟ੍ਰਿਕਟ ਸਪੋਰਟਸ ਅਫਸਰ ਰੋਪੜ ਲੱਗਿਆ ਤੇ ਬੜੇ ਉੱਥੇ ਕੰਮ ਕੀਤੇ ਜਿੰਨੇ ਮੇਰੇ ਮੈਂ ਕਰ ਸਕਦਾ ਸੀ। ਉਹ ਤੋਂ ਬਾਅਦ ਮੈਂ ਹੁਣ ਸੀਨੀਅਰ ਸਟੇਟ ਕੋਚ ਹਾਂ ਪੰਜਾਬ ਸਪੋਰਟਸ ਡਿਪਾਰਟਮੈਂਟ ਦਾ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਸੈਂਟਰਾਂ ਤੇ ਜਾਈਏ, ਚੰਗੇ ਬੱਚੇ ਸਿਲੈਕਟ ਕਰੀਏ। ਜਿਹੜੇ ਅੱਜ ਕੱਲ੍ਹ ਟੂਰਨਾਮੈਂਟ ਚੱਲਦੇ ਨੇ, ਜੇ ਮੈਂ ਬੜਾ ਪ੍ਰਾਊਡ ਨਾਲ ਕਹਿ ਸਕਦਾ, ਸਭ ਤੋਂ ਇਸ ਵੇਲੇ ਵਧੀਆ ਟੂਰਨਾਮੈਂਟ ਪੰਜਾਬ 'ਚ ਵੀ ਹੁੰਦੇ ਨੇ, ਜਿਹੜੇ ਲੱਖਾਂ ਦਾ ਪ੍ਰਾਈਜ਼ ਜਿੱਥੇ ਮਿਲਦਾ, ਉਹਨਾਂ 'ਚ ਅੰਤਰਰਾਸ਼ਟਰੀ ਕੈਨੇਡਾ ਕੱਪ ਜਿਹੜਾ 3-4 ਜਨਵਰੀ ਨੂੰ ਹੋ ਰਿਹਾ, ਤੇ ਉਹਨਾਂ ਦੇ ਚੇਅਰਮੈਨ ਨੇ ਸਰਦਾਰ ਇੰਦਰਜੀਤ ਸਿੰਘ ਜੀ ਮੁੱਲਾਂਪੁਰੀ, ਪ੍ਰਧਾਨ ਨੇ ਸਰਦਾਰ ਰਜਿੰਦਰ ਸਿੰਘ ਜੀ ਹਿੱਸੋਵਾਲ। ਉਹ ਤੋਂ ਬਗੈਰ ਪੁਰੇਵਾਲ ਬ੍ਰਦਰ ਕਰਾਉਂਦੇ ਨੇ, ਹਕੀਮਪੁਰ ਬਹੁਤ ਵੱਡਾ ਟੂਰਨਾਮੈਂਟ ਹੁੰਦਾ, ਜਲੰਧਰ 'ਚ ਕਬੱਡੀ ਕੱਪ ਹੁੰਦੇ ਨੇ, ਕਿਲ੍ਹਾ ਰਾਏਪੁਰ ਬਹੁਤ ਵਧੀਆ ਹੁੰਦਾ, ਖੰਨਾ ਸਾਡੇ ਨਿੰਮੇ ਦੀ ਯਾਦ 'ਚ ਜਿਹੜਾ ਇੱਕ ਬਹੁਤ ਵਧੀਆ ਪਲੇਅਰ ਸੀ, ਉਹਦੀ ਯਾਦ 'ਚ ਇੱਕ ਟੂਰਨਾਮੈਂਟ ਹੁੰਦਾ। ਮੇਰੇ ਆਪਣੇ ਪਿੰਡ ਅਲਾਂਕਾ ਟੋਨੀ ਕਬੱਡੀ ਕੱਪ ਰੱਖਿਆ ਹੋਇਆ, ਜਿੱਥੇ ਅਸੀਂ ਵੀ ਲੱਖਾਂ ਦਾ ਪ੍ਰਾਈਜ਼ ਦਿੰਦੇ ਹਾਂ। ਸਮਰਾਲੇ ਬਹੁਤ ਵੱਡਾ ਟੂਰਨਾਮੈਂਟ ਹੁੰਦਾ, ਢੁੱਡੀਕੇ ਬਹੁਤ ਟੂਰਨਾਮੈਂਟ ਵੱਡਾ ਹੁੰਦਾ ਕਬੱਡੀ ਦਾ, ਨਾਭੇ ਵੀ ਬਹੁਤ ਵੱਡੇ। ਇਹਦੇ ਨਾਲ ਹੋਰ ਵੀ ਕਈ ਜਗ੍ਹਾ ਨੇ ਜਿੱਥੇ ਵੱਡੇ ਵੱਡੇ ਟੂਰਨਾਮੈਂਟ ਹੁੰਦੇ ਨੇ, ਜਿੱਥੇ ਲੱਖਾਂ ਦੇ ਪ੍ਰਾਈਜ਼ ਮਿਲਦੇ ਨੇ। ਇਹ ਹਰਿਆਣੇ 'ਚ ਵੀ ਅੱਜ ਕੱਲ੍ਹ ਬੜੀ ਇਹ ਗੇਮ ਪਾਪੂਲਰ ਹੋਈ ਆ, ਉੱਥੇ ਵੀ ਚੰਗੇ ਚੰਗੇ ਟੂਰਨਾਮੈਂਟ ਹੁੰਦੇ ਨੇ। ਕਦੇ ਸੋਚਿਆ ਵੀ ਨਹੀਂ ਸੀ ਵੀ ਕਬੱਡੀ ਖਿਲਾਰੀ ਨੂੰ ਵੀ ਲੱਖਾਂ ਦੇ ਪ੍ਰਾਈਜ਼ ਇੰਡੀਆ 'ਚ ਮਿਲਣਗੇ।
ਤੇ ਇਹ ਸਾਰਾ NRI ਦੀ ਬਦੌਲਤ ਆ, ਜਿਹੜੇ ਇੱਥੇ ਲੋਕਾਂ ਨੇ ਸ਼ੁਰੂਆਤ ਕੀਤੀ ਆ, ਇੱਥੇ ਹਾਰਡ ਮਿਹਨਤ ਕਰਕੇ ਉੱਥੇ ਪੈਸਾ ਲਾਉਂਦੇ ਨੇ ਟੂਰਨਾਮੈਂਟ ਤੇ ਸਪੋਰਟਸ ਨੂੰ ਆਰਗੇਨਾਈਜ਼ ਕਰਦੇ ਆ। ਇਹ ਇੱਕ ਪੰਜਾਬ ਵਾਸਤੇ ਤੇ ਸਾਡੇ ਖਾਸ ਕਰਕੇ ਸਾਡੇ ਖਿਡਾਰੀਆਂ ਵਾਸਤੇ ਬਹੁਤ ਵੱਡੀ ਗੱਲ ਆ।
ਕਬੱਡੀ ਦੇ ਖਿਡਾਰੀ ਜਾਂ ਜਿਹੜੇ ਕਬੱਡੀ ਖੇਡ ਰਹੇ ਨੇ ਜਾਂ ਖੇਡਣਾ ਚਾਹੁੰਦੇ ਨੇ, ਕਿਸ ਕਿਸਮ ਦੀ ਖੁਰਾਕ ਖਾਣ?
ਉਹਦੇ 'ਚ ਮੈਂ ਪ੍ਰੈਫਰ ਕਰਦਾ ਵੀ ਦੁੱਧ, ਅੰਡੇ, ਫਰੂਟ, ਮੀਟ, ਬਦਾਮ, ਦਹੀਂ ਤੇ ਪ੍ਰੋਡਕਟ ਨੇ ਜਿਹੜੇ ਮਿਲਕ ਦੇ, ਤੇ ਉਹਦੇ ਨਾਲ ਹੀ ਉਹ ਕਈ ਹੋਰ ਚੀਜ਼ਾਂ ਨੇ ਜਿਹੜੀਆਂ ਅਸੀਂ ਉਹਨਾਂ ਨੂੰ ਦਿੰਦੇ ਹਾਂ, ਜਿੱਦਾਂ ਪ੍ਰੋਟੀਨ ਲੈਣ ਵਾਸਤੇ ਸੋਇਆਬੀਨ ਬੜੀ ਜ਼ਰੂਰੀ ਆ ਤੇ ਇਦਾਂ ਦੀਆਂ ਚੀਜ਼ਾਂ ਨੇ, ਹਰੀਆਂ ਸਬਜ਼ੀਆਂ ਬੜੀਆਂ ਜ਼ਰੂਰੀ ਨੇ, ਜੂਸ ਬੜਾ ਜ਼ਰੂਰੀ ਆ ਤੇ ਇਹ ਸਾਰੀਆਂ ਚੀਜ਼ਾਂ ਹੀ ਖਾਣੀਆਂ ਚਾਹੀਦੀਆਂ ਨੇ।
ਪਹਿਲਾਂ ਇੱਕ ਧਾਰਨਾ ਰਹੀ ਕਿ ਕਬੱਡੀ ਦਾ ਪਲੇਅਰ ਉਹੀ ਵਧੀਆ ਜਿਹੜਾ ਮਹੀਨੇ ਦਾ ਪਸੇਰੀ ਪੱਕਾ ਘਿਓ ਖਾਂਦਾ। ਅੱਜ ਕਹਿੰਦੇ ਘਿਓ ਜ਼ਹਿਰ ਹੈ। ਕਬੱਡੀ ਦਾ ਪਲੇਅਰ ਹੋਣ ਦੇ ਨਾਤੇ ਤੁਹਾਡਾ ਘਿਓ ਬਾਰੇ ਕੀ ਰਵੱਈਆ?
ਜਦ ਸਾਡੀ ਗਰਮੀ ਨਿਕਲਦੀ ਹੈ ਸਰੀਰ ਤੋਂ, ਅਸੀਂ ਕੁਝ ਵੀ ਖਾ ਸਕਦੇ ਹਾਂ। ਜਦ ਅਸੀਂ ਬੈਠਣਾ ਜਾਂ ਕੋਈ ਐਕਸਰਸਾਈਜ਼ ਨਹੀਂ ਕਰਨੀ, ਫਿਰ ਤਾਂ ਅਸੀਂ ਜੇ ਕੋਈ ਵੀ ਚੀਜ਼, ਕੋਕ ਵੀ ਪੀਂਦੇ ਹਾਂ, ਉਹ ਵੀ ਸਾਡੇ ਵਾਸਤੇ ਜ਼ਹਿਰ ਆ।
ਘਿਓ ਦੇ ਹੱਕ 'ਚੋਂ?
ਅਸੀਂ ਤਾਂ ਨਹੀਂ ਕਿਸੇ ਨੂੰ ਬੰਦ ਕਰੀਦਾ, ਉੱਥੇ ਖਾਂਦੇ ਹਾਂ, ਮੈਂ ਵੀ ਹੁਣ ਤੱਕ ਖਾਈ ਜਾਂਦੇ ਹਾਂ, ਪਰ ਇਹ ਆ ਵੀ ਐਕਸਰਸਾਈਜ਼ ਵੀ ਰੈਗੂਲਰ ਕਰੀਦਾ। ਮੈਂ ਇੰਡੀਆ ਦੀ ਗੱਲ ਕਰਦਾ, ਪੰਜਾਬ ਦੀ ਗੱਲ ਕਰਦਾ, ਜਿੱਥੇ ਗਰਮੀ ਵੀ ਨਿਕਲਦੀ ਆ, ਉੱਥੇ ਮੱਖਣ ਦੁੱਧ, ਜੇ ਸਾਡੇ ਕੋਲ ਮੱਖਣ, ਦਹੀਂ, ਦੁੱਧ, ਘਿਓ ਹੀ ਨਾ ਹੋਵੇ ਸਾਡੇ ਕੋਲ, ਸਾਡੀ ਡਾਈਟ ਹੀ ਨਹੀਂ ਪੰਜਾਬ 'ਚ ਬਾਕੀ ਕੋਈ ਰਹਿ ਜਾਂਦੀ। ਇਹ ਤੁਸੀਂ ਪੁਰਾਣੇ ਭਲਵਾਨ ਦੇਖੇ ਹੋਣੇ ਨੇ, ਉਹ ਕਿੱਡੇ ਕਿੱਡੇ ਘਿਓ ਦੁੱਧ ਖਾ ਕੇ ਕਿੱਡੇ ਕਿੱਡੇ ਲੱਗਦੇ ਸੀ, ਦੂਰੋਂ ਹੀ ਪਤਾ ਲੱਗਦਾ ਸੀ ਵੀ ਉਹ ਪਹਿਲਵਾਨ ਆਉਂਦੇ ਨੇ। ਅੱਜ ਕੱਲ੍ਹ ਤਾਂ ਪਲੇਅਰਾਂ ਨੂੰ ਕੱਪੜਿਆਂ 'ਚੋਂ ਲਾਹੇ ਤੇ ਫਿਰ ਦੱਸਣਾ ਪੈਂਦਾ ਵੀ ਇਹ ਐਥਲੈਟਿਕ ਦਾ, ਇਹ ਹਾਕੀ ਦਾ, ਇਹ ਕਬੱਡੀ ਦਾ, ਤੇ ਉਹ ਭਲਵਾਨਾਂ ਦੀ ਨਿਸ਼ਾਨੀ ਇਹ ਹੁੰਦੀ ਸੀ। ਉਹ ਤੁਸੀਂ ਦੱਸੋ ਵੀ ਉਹ ਘਿਓ ਦੁੱਧ ਤੋਂ ਬਗੈਰ ਕਿੱਦਾਂ ਭਲਵਾਨ ਬਣ ਜਾਂਦੇ ਆ?
ਅਖੀਰ 'ਚ ਕੈਨੇਡਾ ਦੇ ਲੋਕਾਂ ਦੇ ਨਾਂ, ਸਾਡੇ ਨੌਜਵਾਨਾਂ ਦੇ ਨਾਂ ਕੀ ਸੁਨੇਹਾ ਦੇਣਾ ਚਾਹੁੰਦੇ?
ਮੈਂ ਧੰਨਵਾਦੀ ਹਾਂ ਉਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਇੰਨੀ ਹਾਰਡ ਮਿਹਨਤ ਕਰਕੇ ਥੋੜ੍ਹਾ ਥੋੜ੍ਹਾ ਕਬੱਡੀ ਵਾਸਤੇ ਕਰਦੇ ਨੇ, ਥੋੜ੍ਹਾ ਥੋੜ੍ਹਾ ਉਹਨਾਂ ਖਿਡਾਰੀਆਂ ਵਾਸਤੇ ਕਰਦੇ ਨੇ ਜਿਨ੍ਹਾਂ ਨੂੰ ਲੋੜ ਆ ਅੱਜ। ਤੇ ਮੈਂ ਇਹਦੇ ਨਾਲ ਹੀ ਇਹ ਦੱਸਣਾ ਚਾਹੁੰਦਾ ਵੀ ਇੱਕ ਖਿਡਾਰੀਆਂ ਨੂੰ ਵੀ ਇੱਕ ਡਿਸਿਪਲਿਨ 'ਚ ਰਹਿਣਾ ਚਾਹੀਦਾ, ਆਰਗੇਨਾਈਜ਼ਰਾਂ ਦਾ ਕਹਿਣਾ ਮੰਨਣਾ ਚਾਹੀਦਾ। ਇਸ ਗੇਮ ਨੂੰ ਉੱਪਰ ਲਿਜਾਣ ਵਾਸਤੇ ਆਰਗੇਨਾਈਜ਼ਰ ਤੇ ਖਿਡਾਰੀਆਂ ਦਾ ਦੋਨਾਂ ਦਾ ਹੀ ਹਿੱਸਾ, ਦੋਨੇ ਹੀ ਜੇ ਇਕੱਠੇ ਹੋ ਕੇ ਚੱਲਣਗੇ, ਇਹ ਗੇਮ ਨੂੰ ਲੋਕ ਲਾਈਕ ਕਰਨਗੇ ਤੇ ਹੁਣ ਵੀ ਕਰ ਰਹੇ ਨੇ ਤੇ ਇਹਨੂੰ ਅਸੀਂ ਅੱਗੇ ਵਧਾਉਣਾ। ਤੇ ਇੰਨੀ ਮਿਹਨਤ ਕਰਦੇ ਹੋਏ ਤੁਸੀਂ ਜਿੱਥੇ ਸਾਡੀ ਹੈਲਪ ਕਰਦੇ ਹੋ, ਸਾਡੇ ਪੰਜਾਬ ਦੀ ਡਿਵੈਲਪਮੈਂਟ 'ਚ ਹੈਲਪ ਕਰਦੇ ਹੋ, ਸਪੋਰਟਸ 'ਚ ਹੈਲਪ ਕਰਦੇ ਹੋ, ਮੈਂ ਇਹਦਾ ਸਾਰਾ ਧੰਨਵਾਦੀ ਹਾਂ।
ਦੇਵੀ ਦਿਆਲ ਜੀ, thank you.
Thank you.